ਅੱਜ ਹੋ ਗਿਆ ਮਹੀਨਾ ਪਾਣੀ ਵੜਿਆ ਨੂੰ ਇੱਥੇ, ਤੇ ਸਾਡੀ ਫਸਲ ਤਾਂ ਹੋ ਗਈ ਬਰਬਾਦ। ਸਾਨੂੰ ਇੰਨਾ ਪਤਾ ਹੈ ਵੀ ਸਾਡੀ ਫਸਲ ਦੀ ਸਾਡੀ ਆਸ ਉਮੀਦ ਹੈਗੀ ਸੀ, ਤੇ ਉਹ ਤਾਂ ਹੋ ਗਈ ਹੁਣ ਸਾਨੂੰ ਵੀ ਆਸ ਉਮੀਦ ਗਈ ਲਹਿ। ਸਰਕਾਰ ਦੇ ਅੱਗੇ ਇਹ ਮੰਗ ਹੈ ਸਾਡੀ ਵੀ ਸਾਨੂੰ ਇੱਕ ਬਿੱਲ ਤੇ ਇੱਕ ਸਾਡੇ ਕਰਜ਼ੇ ਆੜ੍ਹਤੀ ਦੇ ਜਿੰਨੇ ਵੀ ਹੈਗੇ ਨੇ, ਵੀ ਉਹ ਸਾਡੇ ਕਰਜ਼ੇ ਸਾਡੇ ਆਦਾ ਸਾਰਾ ਇੱਕ ਵਾਰੀ ਕਾਂਟਾ ਫਰਾ ਦੇਵੇ ਸਰਕਾਰ। ਤੇ ਅਸੀਂ ਉਹ ਸਰਕਾਰ ਨੂੰ ਮੰਨਾਂਗੇ ਵੀ ਸਾਡੇ ਵਾਸਤੇ ਵਾਕਈ ਉਹ ਸਰਕਾਰ ਆਈ ਸੀ। ਅਸੀਂ ਕੱਲ੍ਹ ਨੂੰ ਇਹ ਨਾਂ ਉਹਦਾ ਲਵਾਂਗੇ ਵੀ ਉਹ ਫਲਾਣਾ ਆਇਆ ਸੀਗਾ, ਸਾਡੇ ਆਹ ਸਫਾਇਆ ਕਰ ਗਿਆ ਸੀ ਕਰਜ਼ਿਆਂ ਦਾ। ਵੀ ਹਾਂ, ਅਸੀਂ ਹੁਣ 50-60 ਸਾਲ ਤਾਂ ਪਿੱਛਾ ਚਲੇ ਗਏ, ਕਿਉਂ ਸਾਡੇ ਹਾਲਾਤ ਹੋ ਗਏ ਵੀ ਨਾਜ਼ੁਕ ਹੈ ਇੰਨੇ ਵੀ ਅਸੀਂ ਵੀ ਕਿਧਰੇ ਹੁਣ ਟੁਰਨ ਜੋਗੇ ਨਹੀਂ ਰਹਿ ਗਏ। ਬੱਚਿਆਂ ਦੀ ਪੜ੍ਹਾਈ ਵੀ ਸਾਡੀ ਖਰਾਬ ਹੋ ਗਈ, ਕਿਉਂਕਿ ਬੱਚਿਆਂ ਦਾ ਸੀ, ਤੇ ਸਾਡੇ ਜਿਹੜੇ ਲੋਨ ਹੈਗੇ ਸੀ, ਸੰਬਲ ਸਾਡੇ ਡਾਊਨ ਹੋ ਗਏ, ਤੇ ਜਿਹੜਾ ਸਾਡਾ ਕੋਈ ਹੈਗਾ ਸੀ ਕੋਈ ਵੀ ਫਸਲ ਦਾ ਸਾਡਾ ਆਸ ਉਮੀਦ, ਉਹ ਵੀ ਸਾਡੀ ਲਹਿ ਗਈ ਹੈ। ਵੀ ਸਾਨੂੰ ਵੀ ਫਸਲ ਲਿਜਾਵਾਂ ਤੇ ਆੜ੍ਹਤੀਆਂ ਕੋਲ ਕਰਜ਼ਾ ਸਾਡਾ ਲਹਿ ਜਾਵੇ, ਤਾਂ ਕਰਜ਼ਾ ਹੁਣ ਸਾਡਾ ਦੂਣਾ ਹੀ ਚੜ੍ਹਨਾ ਹੈ। 3 ਲੱਖ ਦੇ ਹਿਸਾਬ ਨਾਲ ਵੀ 2 ਲੱਖ ਲਾ ਲੈ, ਉੱਤੇ ਹੋ ਜਾਸੀ ਦਾ। ਹਾਂ, ਵੀ 5-6 ਲੱਖ ਰੁਪਈਆ ਤਾਂ ਸਾਡਾ ਕਰਜ਼ਾ ਹੋ ਜਾਏਗਾ, ਆੜ੍ਹਤੀਆਂ ਦਾ ਕਰਜ਼ਾ ਹੈ। ਠੀਕ ਹੈ, ਤੇ ਬੈਂਕਾਂ ਦਾ ਵੀ ਹੈਗਾ, ਬੈਂਕਾਂ ਦਾ ਵੀ ਮਾਫ ਹੋਣਾ ਚਾਹੀਦਾ, ਕਿਉਂਕਿ ਹੁਣ ਬੈਂਕਾਂ ਦਾ ਵੀ ਕਰਜ਼ਾ, ਉਹ ਵਿਆਜ ਹੀ ਪੈਣੀ ਹੈ ਤੇ ਉਹ ਚੜ੍ਹਨਾ ਹੀ ਹੈ। ਆੜ੍ਹਤੀਆਂ ਦੀ ਵਿਆਜ ਹੈਗੀ ਹੈ, ਉਹ ਦੂਣੀ ਚੜ੍ਹ ਜਾਏਗੀ, ਕਿਉਂਕਿ ਡਬਲ ਵਿਆਜ ਲੱਗਣੀ ਹੈ। ਤੇ ਸਾਡੇ ਬਿਜਲੀ ਦੇ ਬਿੱਲ ਤੇ ਉਹ ਵੀ ਸਾਡੇ ਤੇ, ਉਹ ਵੀ ਬਿੱਲ ਪਹਿਲੀ ਗੱਲ ਤਾਂ ਹੋਣਾ ਨਹੀਂ ਚਾਹੀਦਾ ਬਿੱਲਾਂ ਵਾਲਾ ਹਿਸਾਬ ਕਿਤਾਬ ਇੱਥੋਂ ਦਾ ਤਾਂ ਸਾਡੇ, ਠੀਕ ਹੈ। ਖਾਸ ਤੌਰ ਤੇ ਜਿਹੜਾ ਏਰੀਆ ਡੁੱਬਦਾ ਹੈ ਜਾਂ ਜੰਗ ਦੇ ਹਾਲਾਤਾਂ 'ਚ ਵੀ ਉਹਨਾਂ ਨੂੰ ਪਿੱਛਾ ਜਾਣਾ ਪੈਂਦਾ, ਉਹ ਸਰਕਾਰ ਨੂੰ ਇੰਨਾ ਹੋਣਾ ਚਾਹੀਦਾ ਹੈ ਵੀ ਇੱਕ ਵੀ ਘਰ ਦਾ ਕੋਈ ਵੀ ਹੈ, ਚਾਹੇ ਮੈਂਬਰ, ਚਾਹੇ ਕੋਈ ਪੜ੍ਹਾ ਹੋਵੇ ਚਾਹੇ ਨਹੀਂ, ਕੋਈ ਉਹਨੂੰ ਪੈਨਸ਼ਨ ਮਿਲਣੀ ਚਾਹੀਦੀ, 20,000, 30,000 ਮਹੀਨੇ ਦਾ ਮਿਲਣਾ ਚਾਹੀਦਾ ਹੈ, ਕਿਉਂਕਿ ਉਹਦੇ ਨਾਲ ਗੁਜ਼ਾਰਾ ਗਾ ਟੁਰ ਜਾਏਗਾ। ਨੁਕਸਾਨ ਫਸਲ, ਚਾਰਾ ਤੇ ਤੂੜੀ, ਉਹ ਸਾਰੀ ਸਾਡੀ ਵੀ ਬਰਬਾਦ ਹੋ ਗਈ ਹੈ ਤੇ ਫਸਲ ਸਾਡੀ ਮਿੱਟੀ ਹੋ ਗਈ ਹੈ। ਕਿਉਂ ਸਾਡੇ ਖੇਤਾਂ 'ਚ ਟੋਏ ਪੈ ਗਏ ਨੇ, ਪਿਛਲੇ ਅਸੀਂ ਟੋਏ ਨਹੀਂ ਪੂਰੇ ਤੇ ਹੁਣ ਨਵੇਂ ਟੋਏ ਪੂਰੇ ਪੈ ਗਏ, ਤੇ ਉਹ ਹੁਣ ਕੌਣ, ਸਰਕਾਰ ਨੇ ਤਾਂ ਪੂਰ ਕੇ ਦੇਣੇ ਨਹੀਂ, ਸਾਨੂੰ ਆਪ ਨੂੰ ਕਰਜ਼ੇ ਤੇ ਪੈਸਾ ਲਿਆ ਕੇ ਪੂਰਨੇ ਪੈਣੇ ਨੇ। ਤੇ ਸਾਡੇ ਕੋਲ ਉਹ ਵੀ ਹੁਣ ਟੋਏ ਨਹੀਂ ਪੂਰੀਨੇ, ਸਾਡੀ ਫਸਲਾਂ ਵੀ ਹੁਣ ਘਣੀ ਮਿੱਟੀ ਹੋ ਗਈਆਂ, ਕਿਉਂਕਿ ਅੱਗੇ ਰੇਤਾ ਚੜ੍ਹ ਗਿਆ ਸੀਗਾ ਤੇ ਜ਼ਮੀਨਾਂ ਬਰਬਾਦ, ਕਿਉਂ ਅੱਗੇ ਆਏ ਸੀਗੇ ਵਿਚਾਰੇ ਰੇਤਾ ਢੋਵਣ ਵਾਸਤੇ, ਉਹਨੂੰ ਸਰਕਾਰ ਨੇ ਵੀ ਰੇਤੇ ਵੀ ਬੰਦ ਕੀਤੇ ਹੋਏ ਨੇ ਆਪਣੇ ਭਗਵੰਤ ਮਾਨ ਨੇ, ਤੇ ਉਹਨਾਂ ਨੂੰ ਵੀ ਰੇਤਿਆਂ ਨੂੰ ਹੁਣ ਕਿੱਥੇ ਲਿਜਾਵਾਂਗੇ ਜਾਂ ਕਿੱਥੇ ਅਸੀਂ ਹੁਣ ਮਿੱਟੀ ਪਾਵਾਂਗੇ? ਫਸਲ ਤਾਂ ਸਾਡੀ ਹੁਣ ਕਣਕ ਵੀ ਨਹੀਂ ਬੀਜਣੀ। ਮੁਆਵਜ਼ੇ ਦੀ ਵੀ ਸਾਨੂੰ 40-50 ਹਜ਼ਾਰ ਰੁਪਈਆ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ ਹੈ। ਠੀਕ ਹੈ, ਵੀ ਕਿੱਲੇ ਸਿੱਧਾ ਖਾਤੇ 'ਚ ਹੀ ਆਉਣਾ ਚਾਹੀਦਾ ਕਿੱਲੇ ਦਾ ਮੁਆਵਜ਼ਾ। ਕੋਈ ਸਰਕਾਰ ਦੇ ਵੀ ਮੰਨ ਲੈਣੇ ਆ ਪਟਵਾਰੀ ਜਾਂ ਕਾਨੂੰਗੋ, ਉਹ ਅੱਧੇ ਖਾ ਜਾਂਦੇ ਨੇ ਤੇ ਸਾਨੂੰ ਸਾਰਾ ਮਿਲੇਦਾ 3-4-4 ਹਜ਼ਾਰ ਰੁਪਈਆ, ਮੈਂ ਇੰਨਾ ਕਹਿੰਦਾ ਪਿਆ। ਵਿਚਾਰੇ ਮੰਨ ਲਾ ਢਾਣੀਆਂ ਤੋਂ ਡੁੱਬੇ ਨੇ, ਉਹ ਮੰਡੀ ਚ ਆਏ ਹੋਣ, ਦਾਣਾ ਮੰਡੀ ਇਹਦੇ ਚ ਵੀ ਹੁਣ ਪਾਣੀ ਵੜ ਗਿਆ ਨੇ, ਘੇਰ ਲਿਆ ਹੈ। ਤੇ ਬਿਜਲੀ ਘਰ ਜਿਹੜਾ ਹੈਗਾ ਆਪਣਾ ਤੇ ਪਿੰਡ ਦਾ, ਕਿਉਂਕਿ ਲਾਈਟ ਇਹਦੇ ਨਾਲ ਹੀ ਸਾਡੀ ਜਾਂਦੀ ਹੈ ਤੇ ਰਾਤ ਸਾਡੀ ਮਨ ਲੰਘਦੀ ਹੈ ਤੇ ਦਿਨੇ ਦਾ ਲਾਈਟ ਬੰਦ ਰੱਖਦੇ ਨੇ ਤੇ ਰਾਤ ਨੂੰ ਘੱਲਦੇ ਆ ਲਾਈਟ ਵਿਚਾਰੇ। ਉਹ ਵੀ ਅਸੀਂ ਮੰਨ ਲੈਣੇ ਵੀ ਸਾਨੂੰ ਡਰ ਹੈਗਾ ਬਿਜਲੀ ਘਰ ਦਾ, ਉਹ ਵੀ ਨਾ ਕਿਧਰ ਬੰਦ ਹੋ ਜਾਵੇ। ਅੰਦਰ ਜਾ ਰਿਹਾ ਹੈ। ਤੇ ਆਸੂ ਪਾਸੂ ਅਸੀਂ ਬੰਦ ਕੀਤਾ ਹੋਇਆ, ਪਿਛਲਾ 2023 ਦਾ ਆਇਆ ਸੀਗਾ ਤੇ ਅਸੀਂ ਉਹ ਬੰਦ ਕੀਤਾ ਸੀਗਾ। ਉਹ ਮੈਨੂੰ ਲੱਗਦਾ ਵੀ ਪਾਣੀ ਕਿਧਰੇ ਉਹ ਵੀ ਨਾ ਬੰਨ ਟੁੱਟ ਜਾਵੇ ਤੇ ਪਾਣੀ ਵੜ ਜਾਵੇ, ਬੰਦ ਹੋ ਜਾਵੇ ਸਪਲਾਈ ਸਾਰੀ। ਬਿਜਲੀ ਹੁਣ 12, ਨਹੀਂ, ਨਹੀਂ, ਦਿਨ ਦਿਨ ਸਾਰਾ ਹੀ ਹੈ, ਦਿਨੇ ਸਾਰਾ ਦਿਨ ਬੰਦ ਹੈ।